ਅੱਜ ਦੇ ਸਮੇਂ ਵਿੱਚ ਕਾਫੀ ਮੁੰਡੇ ਅਫੀਮ ਜਾਂ ਮੈਡੀਕਲ ਨਸ਼ੇ ਦਾ ਉਪਯੋਗ ਕਰਦੇ ਆ ਫॉਰ ਬੈਟਰ ਟਾਈਮਿੰਗ ਜਾਂ ਬੈਟਰ ਰਿਜ਼ਲਟ ਵਾਸਤੇ, ਤੇ ਕੀ ਇਦਾਂ ਦੀ ਕੋਈ ਚੀਜ਼ ਹੈਗੀ ਕਿ ਉਹ ਸੈਕਸ ਤੋਂ ਪਹਿਲਾਂ ਖਾਣ, ਜਿਹਦੇ ਕਰਕੇ ਉਹਨਾਂ ਦਾ ਟਾਈਮਿੰਗ ਵੀ ਵਧੀਆ ਹੋਵੇ, ਇਰੈਕਸ਼ਨ ਵੀ ਵਧੀਆ ਹੋਵੇ ਤੇ ਉਹਨਾਂ ਨੂੰ ਪੂਰਾ ਪਲੇਜ਼ਰ ਫੀਲ ਹੋਵੇ?
ਇਹਦੇ ਵਾਸਤੇ ਕੋਈ ਜਿੱਦਾਂ ਦੀ ਤੁਸੀਂ ਅਫੀਮ ਜਾਂ ਕੋਈ ਇੱਦਾਂ ਮੈਡੀਕਲ ਨਸ਼ੇ ਕਹਿੰਦੇ ਆ, ਇਹ ਸਾਰੇ ਪਲੈਸੀਬੋ ਆ। ਇਹਨਾਂ ਚੀਜ਼ਾਂ ਦੀ ਆਦਤ ਪੈ ਜਾਂਦੀ ਆ। ਸਹੀ ਮਾਇਨੇ 'ਚ there are some exercises, ਕੁਝ ਇੱਕ ਐਕਸਰਸਾਈਜ਼ ਹੈਗੀਆਂ ਜਿਹੜੀਆਂ ਤੁਹਾਡੀ ਰਿਟੈਂਸ਼ਨ ਪਾਵਰ ਨੂੰ, ਤੁਹਾਡੀ ਜਿਹੜੀ ਟਾਈਮਿੰਗ ਆ, ਉਹਨੂੰ ਇਨਕਰੀਜ਼ ਕਰਦੀਆਂ। ਸਾਨੂੰ ਉਹਨਾਂ ਵੱਲ ਖਿਆਲ ਕਰਨਾ ਚਾਹੀਦਾ, ਨਾ ਕਿ ਇਹ ਚੀਜ਼ਾਂ ਖਾ ਕੇ ਅਸੀਂ ਇਹਨਾਂ ਚੀਜ਼ਾਂ ਨੂੰ ਪਰਫਾਰਮ ਕਰੀਏ। ਜਿਹੜੀ ਤੁਸੀਂ ਚੀਜ਼ਾਂ ਖਾਣ ਦੀ ਕੋਸ਼ਿਸ਼ ਕਰਦੇ ਆ, ਤੁਸੀਂ ਮੈਡੀਕਲੀ ਜਾਂ ਤੁਸੀਂ ਮੈਂਟਲੀ ਜਿਹੜੇ ਆ ਉਹ ਅਪਸੈਟ ਹੋ ਜਾਂਦੇ ਆ ਕਿ ਉਹ ਮੈਂ ਚੀਜ਼ ਖਾਵਾਂਗਾ ਤਾਂ ਠੀਕ ਰਵਾਂਗਾ, ਉਹ ਮੈਂ ਚੀਜ਼ ਨਹੀਂ ਖਾਧੀ ਤੇ ਮੈਂ ਨਹੀਂ ਠੀਕ ਰਵਾਂਗੇ। This is called placebo addiction. ਤੁਸੀਂ ਉਹ ਚੀਜ਼ ਨਹੀਂ ਖਾਧੀ, ਤੁਹਾਡੇ ਮਨ 'ਚ ਵਹਿਮ ਰਹੇਗਾ ਕਿ ਅੱਜ ਮੈਂ ਪਰਫਾਰਮ ਨਹੀਂ ਕਰ ਸਕਾਂਗਾ ਕਿਉਂਕਿ ਮੈਂ ਉਹ ਚੀਜ਼ ਲਈ ਨਹੀਂ ਹੈਗੀ। ਫਿਰ ਇਹਦਾ ਮਤਲਬ ਸਾਰੀ ਉਮਰ ਤੁਸੀਂ ਉਹ ਚੀਜ਼ਾਂ ਖਾਂਦੇ ਰਹੋਗੇ। ਤੁਹਾਡੇ ਅੰਦਰ ਇੱਕ ਹਾਰਮੋਨ ਹੁੰਦਾ ਜਿਹਨੂੰ ਅਸੀਂ ਕਹਿੰਦੇ ਹਾਂ ਡੈਲਟਾ ਫੋਸ ਬੀ। ਡੈਲਟਾ ਫੋਸ ਬੀ ਤੁਹਾਡੀ ਹੈਬਿਟ ਨੂੰ ਤੁਹਾਡੀ ਐਡਿਕਸ਼ਨ 'ਚ ਚੇਂਜ ਕਰਦਾ ਹੈ, ਤੁਹਾਡੀ ਪ੍ਰੈਕਟਿਸ ਨੂੰ ਤੁਹਾਡੀ ਹੈਬਿਟਸ ਹੈਬਿਟਸ ਨੂੰ ਤੁਹਾਡੀ ਐਡਿਕਸ਼ਨ 'ਚ ਚੇਂਜ ਕਰਦਾ ਹੈ। ਔਰ ਜਦੋਂ ਤੁਹਾਡੀ ਉਹ ਐਡਿਕਸ਼ਨ ਹੋ ਜਾਂਦੀ ਹੈ, ਫਿਰ ਤੁਹਾਨੂੰ ਉਹ ਤੋਂ ਬਚਣਾ ਬੜਾ ਮੁਸ਼ਕਲ ਹੋ ਜਾਂਦਾ ਹੈ। ਅਗਰ ਤੁਸੀਂ ਇੱਕ ਚੀਜ਼ ਖਾ ਕੇ ਇਹ ਪਰਫਾਰਮ ਕਰਨਾ ਸ਼ੁਰੂ ਕਰ ਦਿੰਦੇ ਆ, ਤੁਹਾਨੂੰ ਉਸ ਚੀਜ਼ ਦੀ ਜਿਹੜੀ ਆ ਜ਼ਰੂਰਤ ਜਿਹੜੀ ਆ ਉਹ ਤੁਹਾਡੀ ਬਾਡੀ ਮੰਗਣ ਲੱਗ ਪੈਂਦੀ ਹੈ, ਚਾਹੇ ਉਹਦਾ ਫਾਇਦਾ ਹੋਵੇ ਚਾਹੇ ਨਾ ਹੋਵੇ।
ਅਗਰ ਤੁਸੀਂ ਚਾਹੋ ਤੇ ਮੇਰੇ ਨੀਚੇ ਲਿਖੇ ਨੰਬਰਾਂ ਤੇ ਤੁਸੀਂ ਮੇਰੇ ਨਾਲ ਕੰਸਲਟ ਕਰ ਸਕਦੇ ਆ। ਤੁਹਾਡੀ ਕੋਈ ਕੁਆਇਰੀ ਹੋਵੇ ਤੇ ਮੈਂ ਉਹਨੂੰ ਵੀ ਐਕਸਪਲੇਨ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗਾ।